ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੌਸਮ ਤੁਸੀਂ ਪਿਛਲੀ ਸਾਈਡ ਦੇਖ ਰਹੇ ਹੋ ਜੀ, ਅੱਜ ਫੇਰ ਸਵੇਰ ਦਾ ਪੂਰਾ ਬੱਦਲ ਚੜ੍ਹ ਕੇ ਆਇਆ ਜੀ ਤੇ ਕੁਛ ਪਰਸੈਂਟ ਮੀਂਹ ਵੀ ਪੈ ਲਿਆ। ਤੇ ਗੱਲ ਹੈਗੀ ਹੈ ਜੀ ਐਂ, ਜਿਹੜਾ ਆਪਣਾ ਸਤਲੁਜ ਦਰਿਆ ਜੀ, ਇਹ ਪੂਰੇ ਆਪਣੇ ਤਾਂਡਵ ਦਿਖਾ ਰਿਹਾ ਲੋਕਾਂ ਨੂੰ ਤੇ ਤਾਂਡਵ ਦਿਖਾ ਰਿਹਾ, ਤੇ ਨਾਲ ਦੀ ਨਾਲ ਜਿਹੜੇ ਪੰਜਾਬ ਦਾ ਯੂਥ ਹੈ ਜੀ, ਉਹਨਾਂ ਨੇ ਵੀ ਪੂਰਾ ਜ਼ੋਰ ਲਾਇਆ ਵਾ ਵੀ ਕਹਿੰਦੇ ਤੈਨੂੰ ਜਿੱਥੇ ਨੂੰ ਤੇਰਾ ਰਸਤਾ ਹੈ ਉਹਦੇ ਵਿੱਚੇ ਵਿੱਚ ਜਾਣਾ ਪੈਣਾ, ਬਾਹਰ ਅਸੀਂ ਵੀ ਨਹੀਂ ਨਿਕਲਣ ਦਿੰਦੇ ਤੈਨੂੰ। ਉਹਦਾ ਵੀ ਕੰਮ ਸੇਵਾ ਦਾ ਬਹੁਤ ਜ਼ੋਰਾਂ ਨਾਲ ਚੱਲ ਰਿਹਾ ਜੀ। ਨੌਜਵਾਨ ਪੀੜ੍ਹੀ ਇੰਨੀ ਕੁ ਉਤਸ਼ਾਹਿਤ ਹੋ ਕੇ ਲੱਗੀ ਵੀ ਆ, ਰੇਤਾ ਕਿਆ ਪਤਾ ਨਹੀਂ ਕਿੱਥੇ ਕਿੱਥੇ ਤੇ ਪਹਿਲਾਂ ਦਰਿਆ 'ਚ ਤੇ ਉੱਥੇ ਤੇ ਜੀ ਰੇਤਾ ਚੱਕ ਚੱਕ ਕੇ ਪਤਾ ਨਹੀਂ ਕਿੱਥੇ ਕਿੱਥੇ ਪਹੁੰਚ ਗਿਆ। ਹੁਣ ਕਿੱਥੇ ਕਿੱਥੇ ਤੇ ਰੇਤਾ ਜਾਂ ਮਿੱਟੀ ਭਰ ਕੇ ਵਾਪਸ ਦਰਿਆ ਦੇ ਵਿੱਚ ਆ ਗਈ। ਕਰੋੜਾਂ ਹੀ ਥੈਲਾ ਮਿੱਟੀ ਦਾ ਭਰ ਕੇ ਦਰਿਆ ਦੇ ਵਿੱਚ ਕੁਛ ਹੜ੍ਹ ਗਿਆ, ਕੁਛ ਟਿਕਾਣੇ ਲੱਗ ਗਿਆ, ਮਤਲਬ ਜ਼ੋਰ ਲੱਗਿਆ ਪਿਆ ਉੱਧਰ ਪਾਣੀ ਦਾ ਵੀ ਪੂਰਾ ਜ਼ੋਰ ਲੱਗਿਆ ਪਿਆ ਤੇ ਉੱਧਰ ਨੌਜਵਾਨ ਪੀੜ੍ਹੀ ਨੇ ਵੀ ਆਪਣਾ ਪੂਰਾ ਜ਼ੋਰ ਲਾਇਆ ਵਾ ਵੀ ਤੈਨੂੰ ਹਿੱਲਣ ਨਹੀਂ ਦਿੰਦੇ, ਟੱਸ ਤੇ ਮੱਸ ਨਹੀਂ ਹੋਣ ਦਿੰਦੇ। ਬਾਕੀ ਜਿੱਥੇ ਉੱਧਰ ਬਿਆਸ ਦਰਿਆ ਨੇ ਨੁਕਸਾਨ ਪਹੁੰਚਾਇਆ ਵਾ ਜੀ, ਉਹ ਇਲਾਕਿਆਂ ਦੇ ਵਿੱਚ ਤਾਂ ਮਹਾਰਾਜ ਅੱਗੇ ਅਰਦਾਸ ਹੈ ਵੀ ਸਾਰਾ ਕੁਛ ਸਹੀ ਸਲਾਮਤ ਹੋਵੇ। ਪਾਣੀ ਪੂਣੀ ਜਿਹੜੇ ਘੱਟ ਗਏ ਇੱਕ ਵਾਰ, ਹੁਣ ਕਹਿੰਦੇ ਫੇਰ ਡੇਰਾ ਬਾਬਾ ਨਾਨਕ ਦੁਬਾਰਾ ਪਾਣੀ ਆ ਗਿਆ ਸੀ ਤੇ ਉਹ ਹੁਣ ਹੱਲ ਝੁੱਲ ਝੱਲਣੀ ਪੈਣੇ ਜਿੱਥੇ ਹੈਗੇ ਆ ਹੈਗੇ ਆ। ਪਰਮਾਤਮਾ ਹੀ ਹੈ ਕਰਨ ਕਰਾਉਣ ਵਾਲਾ, ਜੇ ਔਖਾ ਸਮਾਂ ਲਿਆਉਂਦਾ ਹੈ ਤਾਂ ਕੱਟਣਾ ਵੀ ਉਹਨਾਂ ਨੇ ਹੀ ਹੈ। ਅਸੀਂ ਤਾਂ ਸਿਰਫ ਅਰਦਾਸ ਕਰ ਸਕਦੇ ਹਾਂ ਜਾਂ ਜਿਹੜੇ ਜਿਹੜੇ ਬੰਦੇ ਉੱਥੇ ਬੈਠੇ ਆਪਣੇ ਸਰੀਰਾਂ ਪਰ ਹੰਢਾ ਸਕਦੇ ਆ। ਬਾਕੀ ਸੇਵਾ ਵਾਲੇ ਸੇਵਾ ਲੈ ਲੈ ਪਹੁੰਚੀ ਜਾਂਦੇ ਜੀ। ਵਿੱਚ ਨੂੰ ਹੁਣ ਬਹੁਤ ਵੀਡੀਓ ਵਾਇਰਲ ਹੋਈਆਂ ਵੀ ਜਿਹੜੇ ਲੰਗਰ ਲੈ ਕੇ ਜਾਂਦੇ ਆ ਉਹਨਾਂ ਨਾਲ ਲੋਕ ਉੱਥੇ ਮਿਸਬਿਹੇਵ ਕਰਦੇ ਆ, ਵੀ ਕੋਈ ਖੋਹਦਾ ਹੱਥਾਂ 'ਚ ਅਤੇ ਕੋਈ ਕੁਛ, ਪਤਾ ਨਹੀਂ ਹੁਣ ਕਿੱਦਾਂ ਦੀਆਂ ਮਜਬੂਰੀਆਂ ਕਿਸੇ ਦੀਆਂ, ਜਿਹੜਾ ਕਿ ਖੋਹਣ ਨੂੰ ਕਿਹੜੇ ਕਿਸੇ ਦਾ ਸ਼ੌਂਕ ਕਰਦਾ। ਕਈ ਹੁੰਦੇ ਵੀ ਸ਼ਰਾਰਤੀ ਅਨਸਰ ਵੀ ਜਿਹੜੇ ਇੱਦਾਂ ਦੇ ਕੰਮ ਕਰ ਜਾਂਦੇ ਆ। ਚਲੋ ਵਾਹਿਗੁਰੂ ਉਹਨਾਂ ਨੂੰ ਵੀ ਸੁਮੱਤ ਬਖਸ਼ੇ। ਜਿੱਥੇ ਰਿਕੁਆਇਰਮੈਂਟ ਆ, ਜਿਨ੍ਹਾਂ ਨੂੰ ਲੋੜ ਆ ਵੀ ਉੱਥੇ ਤੱਕ ਜ਼ਰੂਰ ਪਹੁੰਚ ਹੋਣੀ ਚਾਹੀਦੀ ਹੈ ਹਰ ਇੱਕ ਦੇ ਘਰ। ਇਹ ਸਮਾਂ ਬਹੁਤ ਨਾਜ਼ੁਕ ਸਮਾਂ ਹੈ, ਸਾਰਿਆਂ ਨੂੰ ਸੰਭਲ ਕੇ ਚੱਲਣਾ ਚਾਹੀਦਾ। ਜਿਹਦੇ ਕੋਲ ਹੈਗਾ ਰਾਸ਼ਨ ਉਹ ਆਪਣਾ ਥੋੜ੍ਹਾ ਜਿਹਾ ਸਬਰ ਕਰ ਲੈਣ ਅਤੇ ਜਿਨ੍ਹਾਂ ਕੋਲ ਨਹੀਂ ਪਹੁੰਚਿਆ ਉਹਨਾਂ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ। ਬਾਕੀ ਤੁਸੀਂ ਪਿਛਲੇ ਬਲੌਗ 'ਚ ਦੇਖੀ ਸੀ ਵੀ ਉਹ ਸਾਡੀ ਭੈਣ ਸਰਜੀਤ ਕੌਰ ਅਤੇ ਭਾਜੀ ਯੂਕੇ ਤੋਂ ਆਏ ਹੋਏ ਆ, ਉਹਨਾਂ ਨੇ ਆਪਣਾ ਘਰ ਦਾ ਰੈਨੋਵੇਸ਼ਨ ਕਰਵਾਇਆ ਅਤੇ ਉਹਦੇ ਸੰਬੰਧ ਵਿੱਚ ਉਹਨਾਂ ਨੇ ਘਰ ਦੇ ਵਿੱਚ ਗੁਰੂ ਮਹਾਰਾਜ ਦੇ ਚਰਨ ਪਵਾਉਣੇ ਸੀ ਅਤੇ ਉਹਨਾਂ ਕਹਿੰਦੇ ਵੀ ਅੱਜ ਅਰਦਾਸ 'ਤੇ ਸਾਨੂੰ ਬੁਲਾ ਕੇ ਗਏ ਸੀ, ਤੁਹਾਨੂੰ ਪਤਾ ਹੀ ਇਨਵਾਈਟ ਕਰਕੇ ਗਏ, ਤਿਆਰ ਉੱਥੇ ਨੂੰ ਹੋਏ ਵੇ। ਅਤੇ ਹੁਣ ਅੱਜ ਸਵੇਰ ਦਾ ਜਿਹੜਾ ਮੌਸਮ ਫੇਰ ਖਰਾਬ ਹੋ ਗਿਆ ਨਾ, ਪਤਾ ਕੀ ਹੁੰਦਾ ਜੀ, ਜਦੋਂ ਮੌਸਮ ਖਰਾਬ ਹੁੰਦਾ ਜਿਹੜੇ ਉੱਥੇ ਸੰਗਤਾਂ ਕੰਮ ਕਰਦੀਆਂ, ਬੰਨਾਂ ਪਰ ਲੱਗੇ ਵੇ ਮੁੰਡੇ, ਚਾਹੇ ਜਵਾਨ ਚਾਹੇ ਬਜ਼ੁਰਗ, ਜਿੱਦਾਂ ਸਭ ਸੇਵਾ ਵਾਲੇ ਟਰੈਕਟਰ ਲੈ ਕੇ ਜਾਂਦੇ ਆ, ਉਹਨਾਂ ਵਾਸਤੇ ਬਹੁਤ ਔਖੀ ਹੋ ਜਾਂਦੀ ਜਾਂ ਚਿੱਕੜ ਹੋ ਜਾਂਦਾ, ਟਰੈਕਟਰ ਫਸਦੇ ਉਹ ਯੇ ਵੋ ਲੱਲਾ ਬੱਬਾ। ਜਿਹੜਾ ਕੱਲ੍ਹ ਦਾ ਦਿਨ ਲੱਗਿਆ, ਧੁੱਪ ਬਹੁਤ ਵਧੀਆ ਲੱਗੀ ਅਤੇ ਰਸਤੇ ਵੀ ਸਹੀ ਹੋ ਗਏ ਸੀ, ਤੁਰਨ ਫਿਰਨ ਨੂੰ ਵੀ ਐਂ ਹੋ ਜਾਂਦਾ ਵੀ ਜਦ ਬੰਦੇ ਨੇ ਵਜਨ ਚੱਕਿਆ ਹੋਵੇ, ਥੈਲਾ ਚੱਕਿਆ ਹੋਵੇ ਮੋਢੇ 'ਤੇ, ਥੱਲੇ ਤਿਲਕਣ ਹੋਵੇ ਤਾਂ ਡਰੇ ਰਹਿੰਦਾ ਵੀ ਕਿਤੇ ਤਿਲਕ ਨਾ ਜਾਏ, ਕੋਈ ਸੱਟ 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 ਨਾ ਹੋ ਜਾਵੇ ਕਿਸੇ ਨਾਲ। ਅਤੇ ਕੱਲ੍ਹ ਵਧੀਆ ਹੋ ਗਿਆ ਸੀ, ਅੱਜ ਸਵੇਰੇ ਸਾਜਰੇ ਸਾਜਰੇ ਫਿਰ ਮੀਂਹ ਪੈ ਗਿਆ, ਚਿੱਕੜ ਹੋ ਜਾਣਾ ਫਿਰ ਉੱਥੇ। ਚਲੋ ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਜਿਹੜਾ ਕੁਛ ਹੁੰਦਾ ਹੁਕਮ ਦੇ ਅੰਦਰ ਹੀ ਹੁੰਦਾ। ਬਾਕੀ ਪੇਂਟਰ ਲੱਗੇ ਪਏ ਜੀ। ਇਹ ਇੱਕ ਸਾਰਾ ਸਮਾਨ ਆ ਸਾਡਾ ਅਪਸੈਟ ਹੋਇਆ ਵਾ ਸਾਰੇ ਘਰ ਦਾ ਹੀ। ਆਹ ਰੈਂਕ ਜੁੱਤੀਆਂ ਵਾਲਾ ਵਿਚਾਰਾ ਬਾਹਰੇ ਫਿਰਦਾ ਵਾ, ਪਹਿਲਾਂ ਮੀਂਹ 'ਚ ਭਿੱਜ ਲਿਆ ਥੋੜ੍ਹਾ ਜਿਹਾ, ਮੀਂਹ ਇਹਦੇ ਪਰ ਪੈ ਲਿਆ। ਬਾਕੀ ਸਮਾਨ ਜਿਹੜਾ ਆਲੇ ਦੁਆਲੇ ਫਿਰਦਾ। ਮਿਲੋ ਜੀ ਇੱਧਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਘਰ ਦੇ ਬੜੇ ਜੀ ਮਹਾਨ ਮਹਾਨ ਸਾਡੇ ਘਰ ਦੇ, ਨਹੀਂ ਨਹੀਂ, ਸਾਡੇ ਘਰ ਦੇ ਮਹਾਨ ਚੌਂਕੀਦਾਰ ਹੈ ਜੀ।
ਇੱਧਰ ਨੂੰ ਘੁੰਮੋ ਜੋ, ਪਿੱਛੇ ਤੇ ਚਾਨਣਾ ਪੈਂਦਾ ਕੈਮਰੇ ਦਾ। ਹਾਂ, ਥੋੜ੍ਹਾ ਜਿਹਾ ਤੂੰ ਵੀ ਪੁੱਤ ਨਿਗਾਹ ਰੱਖ ਲੈ।
ਇਹ ਘਰੇ ਘਰੇ ਰਹਿਣਾ ਜੀ ਮੈਂ।
ਹੈਂ,
ਚੱਲ ਕੋਈ ਨਾ,
ਇਹ ਕਹਿੰਦੇ ਮੈਂ ਘਰੇ ਰਹਿਣਾ।
ਫਿਰ ਉਹ ਤਾਂ ਵਿੱਚ ਨੂੰ ਤਾਂ ਹੋ ਜਾਓ ਤੁਸੀਂ, ਐਂ ਦੂਰ ਦੂਰ ਖੜ ਜਾਂਦੇ ਜਿੱਕਣਾ ਲੜੀਆਂ ਵੀ ਹੁੰਦੀਆਂ।
ਆਹੋ ਦੂਰ ਤੋਂ ਐ ਤਾਂ ਨਹੀਂ, ਅਸੀਂ ਲੜਦੀਆਂ ਤਾਂ ਨਹੀਂ।
ਨਹੀਂ ਨਹੀਂ, ਖੜੀਆਂ ਤਾਂ ਐਂ ਤੇ ਜਿੱਕਣਾ ਲੜੀਆਂ ਵੀ ਹੁੰਦੀਆਂ।
ਕੋਈ ਨਾ, ਤੂੰ ਇੱਧਰ ਨੂੰ ਹੋ, ਇੱਧਰ ਨੂੰ ਹੋ ਤੂੰ।
ਸਾਡੇ ਨਾਲ ਲੱਗ ਜਾ ਤੂੰ, ਤੇਰੇ ਚਿੱਟਾ ਕੁੜਤਾ ਪਜਾਮਾ ਲਿਬੜ ਜਾਊ, ਅਸੀਂ ਤਾਂ ਦੂਰ ਆ।
ਹਾਏ ਹਾਏ, ਮੈਨੂੰ ਪਤਾ ਨਹੀਂ ਦੱਸ।
ਨਹੀਂ, ਹੁਣ ਦੱਸ ਵੀ ਚੌਂਕੀਦਾਰ ਚੌਂਕੀਦਾਰ ਕਿਆ ਵਾ?
ਚੌਂਕੀਦਾਰ ਨੂੰ ਮੈਂ ਕਿਹਾ ਤਾਂ ਵੀ ਤੂੰ ਚੱਲ।
ਅੱਛਾ,
ਚੌਂਕੀਦਾਰ ਕਹਿੰਦਾ ਅੱਜ ਮੀਂਹ ਪੈਂਦਾ ਹੈ, ਹੈ ਕੰਮ ਬਹੁਤ ਆ ਮੈਨੂੰ।
ਹਾਂ, ਵੀ ਕੋਈ ਕਿੰਨੀ ਸਰੀਰ ਪਰ ਗਿਰੇ ਨਾ ਜਾਵੇ ਕਿਤੇ।
ਹਾਂ,
ਹਾਂ, ਜੇ ਕਿਹੜੀ ਗਿਰ ਗਈ ਮੇਰਾ ਵਜਨ ਘਟ ਜਾਊਗਾ।
ਅੱਛਾ,
ਵਜਨ ਨਹੀਂ, ਕਹਿੰਦਾ ਵੀ ਵਿੱਕੀ ਟਾਈਮ ਬਹੁਤ ਲਾਣਾ, ਫਿਰ ਵੀ ਮੈਂ ਸਾਰਾ ਦਿਨ ਨਹੀਂ ਲਾ ਸਕਦੀ ਕਿਤੇ।
ਹਾਂ ਹੂੰ
ਹਾਂ, ਆਹ ਗੱਲ ਆ। ਵਿੱਕੀ ਹੈਗਾ ਨੀਚੋ ਵਾਲਾ ਬੰਦਾ, ਮੁੜਦਾ ਨੀ ਛੇਤੀ ਛੇਤੀ ਬਈ, ਨੀਚੋ ਵਾਲਾ ਬੰਦਾ ਏ।
ਵਿੱਕੀ ਜਿੱਥੇ ਚੱਲ ਜਾਂਦਾ ਜੀ ਉੱਥੇ ਤੇ ਮੁੜਦਾ ਨਹੀਂ, ਵਿੱਕੀ ਦੀ ਆਦਤ ਭੈੜੀ ਹੈ ਵਿੱਕੀ ਦੀ। ਵੈਸੇ ਇੱਕ ਗੱਲ ਹੈ ਨਾ, ਜਿਹੜੀਆਂ ਸੁੱਚਾਂ ਪਰ ਤੁਸੀਂ ਨਾ ਇੱਥੇ ਕੱਪੜਾ ਜਾਂ ਮਾਰਨ ਵਾਲਾ ਮੱਖੀਆਂ ਦਾ ਉਹ ਹੁੰਦਾ।
ਸਾਫ ਤਾਂ ਸਾਰਾ ਕਰਨੇ ਵਾਲਾ ਏ, ਪਰ ਨਾਲ ਕਰਵਾਉਣਾ ਪੈਣਾ ਨਾ।
ਸਫਾਈ ਕਰਾਵਾਂਗੇ ਆਪਾਂ ਨਾ, ਐ ਕਰਾਂਗੇ ਸਾਰੇ ਰਲ ਮਿਲ ਕੇ ਇੱਕ ਇੱਕ ਚੀਜ਼ ਨੂੰ ਐ ਚਮਕਾ ਦੇਣਾ, ਮਾੜਾ ਰੰਗ ਨਿਬੜ ਜੇ।
ਹੂੰ ਆਓ ਜੀ, ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾ ਦਿਓ ਜੀ ਆ ਕੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹਨੇ ਨਹੀਂ ਜਾਣਾ ਹੈਗਾ, ਇਹਨੂੰ ਨਾ ਕਰਤੀ ਪਾਪਾ ਨੇ।
ਜਾਣਾ ਨਹੀਂ? ਚਲੋ ਠੀਕ ਹੈ ਫਿਰ ਤਾਂ। ਕਾਹਤੇ?
ਇਹ ਲੜਾਈ ਹੋ ਗਈ ਗੱਡੀ ਦੇ ਵਿੱਚ,
ਅੱਛਾ, ਗੱਡੀ ਪਿੱਛੇ ਲੜਾਈ ਹੋ ਗਈ। ਤੇ ਇੱਧਰ ਸਾਡੇ ਪੇਂਟਰ ਸਾਹਿਬ ਨੇ ਕਮਰਾ ਚਮਕਾਤਾ ਜੀ ਇੱਧਰ।
ਗੱਡੀ ਪਿੱਛੇ ਲੜਾਈ ਹੋ ਗਈ।
ਹੁਣ ਇਹਨੂੰ ਵੀ ਮਿਲ ਲਓ ਜੀ।
ਵੈਸੇ ਨਾ ਇਹ ਰੰਗ ਚੜਦਾ ਬਹੁਤ ਆ
ਮੈਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕਿਆ ਕਹਿੰਦੀ?
ਹਨਾ ਰੰਗ ਇਹ, ਮੈਂ ਕਿਹਾ ਚੜਦਾ ਨਹੀਂ ਤਾਂ ਗਿੱਲੇ ਕਰਕੇ ਆ।
ਹਾਂ, ਗਿੱਲੇ ਕਰਕੇ ਆ ਹਜੇ ਤਾਂ।
ਸਮੈਲ ਸਮੈਲ ਹਾਂਜੀ
ਹੂੰ ਰਾਤ ਵੀ ਜਦ ਪਏ ਤੇ ਜਦ ਵੀ ਸਮੈਲ ਆਉਂਦੀ ਸੀ।
ਹਾਂ, ਸਮੈਲ ਜੀ ਆ। ਜਿਹੜਾ ਥੱਲੇ ਪ੍ਰਾਈਮਰ ਮਾਰਦਾ ਨਾ ਇਹ, ਜਦ ਤੱਕ ਇਹ ਸੁੱਕਦਾ ਨਹੀਂ, ਜਦ ਤੱਕ ਇਹਦੀ ਜਿਹੜੀ ਖੁਸ਼ਬੂ ਵਾਲਾ ਚਾਹੇ ਮੁਸ਼ਕਲ ਆ, ਚਾਹੇ ਸਮੈਲ ਲਾ ਲਾ।
ਆ ਭਰਨੀਆਂ ਪੈਣੀਆਂ ਨਾ ਫਿਰ।
ਹਾਂਜੀ ਵੀਰ,
ਇਹ ਇਹਦੇ ਚ ਪੁੱਟੀ ਜੀ ਭਰ ਦੇ।
ਇਹ ਪੱਟ ਤਾਂ ਨਹੀਂ, ਹੁਣ ਮੈਂ ਛੱਡ ਤੇ ਤੇ ਪੱਟ ਜੀ।
ਨਹੀਂ, ਇਹ ਪਤਾ ਇਹਦਾ ਉਹ ਹੋਇਆ ਵਾ ਨਾ ਸਿਸਟਮ, ਉਹਦੇ ਉਹ ਸਾਰੀ ਉਹ ਲਾਈ ਵੀ ਤੀ ਕੰਚ ਦੀ ਤੇ ਰੀਤ ਉਹਦੇ ਪਰ ਲਟਕ ਗਈ, ਉਹ ਟੁੱਟੇਗੀ।
ਉਹ ਟੁੱਟ ਗਈ ਕੰਚ ਦੀ, ਗੱਬੇ ਤੇ ਸਾਰੀ ਟੁੱਟ ਗਈ।
ਹਾਂ, ਤੇ ਹੁਣ ਤੇਰਾ ਕਲਰ ਹਜੇ ਸਿੰਗਲ ਕੋਟ ਆ ਨਾ,
ਹਾਂਜੀ, ਸਿੰਗਲ ਹੈ ਜੀ।
ਉੱਠਦਾ ਉਹਨੂੰ ਰੰਗ ਉੱਠਦਾ ਹੈ,
ਡਬਲ ਕਰੇ ਤੇ ਪਤਾ ਲੱਗੂਗਾ
ਦੁਪਹਿਰ ਤੋਂ ਬਾਅਦ ਡਬਲ ਮਾਰ ਦੇਣਾ ਜੀ।
ਦੁਪਹਿਰ ਤੇ ਬਾਅਦ। ਹਾਂ
ਪਰ ਜਿਵੇਂ ਨਾ ਇਹਨੇ ਹੋਰ ਕੋਟ ਤੇ ਡਾਰਕ ਹੋ ਜਾਣਾ, ਫੇਰ ਉਹ ਉੱਠੂਗਾ।
ਹਾਂਜੀ, ਇਹ ਗਿੱਲੇ ਕਰਕੇ ਵੀ ਲੱਗੀ ਜਾਂਦਾ ਨਾ ਜੀ।
ਹਾਂ,
ਆਪਣੇ ਆਪਣੇ ਪੱਖਿਆਂ ਨੂੰ ਵੀ ਰੰਗ ਹੋ ਜੂ।
ਗਿੱਲੇ ਕਰਕੇ ਲੱਗੀ ਜਾਂਦਾ। ਪੱਖੇ ਤਾਂ ਨਵੇਂ ਤਾਂ ਹੈਗੇ ਆ।
ਹਾਂ,
ਨਹੀਂ, ਉਹ ਗੱਲ ਹੈ ਵੀ ਹੋਰ ਚੰਪਲੀਆਂ ਟਾਕੀਆਂ ਨੂੰ ਰੰਗ ਕਰਾਉਣਾ,
ਹਾਂ, ਉਹ ਲੋ, ਉਹ ਕੱਪੜਾ ਗਿੱਲਾ ਕਰਕੇ ਮਾਰਦਾ ਨਾ, ਨਵਾਂ ਪੱਖਾ ਹੈ, ਇਹਦੇ ਚ ਗਰਦ ਪਈ ਵੀ ਹੈ ਉਹ ਕੁਛ।
ਇਹਦੇ ਉੱਪਰ ਗੰਦ ਪਈ ਵੀ ਆ, ਹੋਰ ਕੁਝ ਨਹੀਂ, ਸਫਾਈ ਕਰਨੇ ਵਾਲੀ ਆ।
ਹਾਂ
ਯਾਨੀ ਕਿ ਜਿਵੇਂ ਸਾਬਣ ਜਿਹੜਾ ਆਪਾਂ ਮਾਂਜ ਕੇ ਧੋਨੇ ਉਵੇਂ ਧੋਊਗਾ ਇੱਕ ਵਾਰੀ।
ਹਾਂ, ਬਸ ਇਹਨੂੰ ਵਿੱਚ ਤੇ ਖੋਲ ਕੇ ਵਿੱਚ ਤੇ,
ਫਰਕ ਆ ਹੁਣ ਚੁੱਪ ਕਰਕੇ ਇੱਥੇ ਦੇ ਉੱਪਰ ਦੋ ਨਾਟਾ ਫਰ ਖੁੱਲਣੇ ਆ, ਉੱਪਰ ਦੋ ਨਾਟਾ ਇੱਕ ਫਰ ਦੇ ਉੱਪਰ।
ਹਾਂ ਬਸ ਉਹੀ ਸਾਫ਼ ਹੋਣਾ, ਹੋਰ ਤਾਂ ਲੋੜ ਹੀ ਨਹੀਂ ਪੈਣੀ ਇਹਦੀ ਸਾਫ਼ ਕਰ।
ਹਾਂ ਹਾਂ,
ਇੱਕ ਵਾਰ ਪਿਛਲੇ ਪੁਰਾਣੇ ਘਰ 'ਚ ਜੀ ਜਦ ਰੰਗ ਕਰਦੇ ਤੇ ਹੈਂ, ਜਦ ਤਾਂ ਇਹਨਾਂ ਨੇ ਹਰੀ ਵਾਲੀ ਭਾਬੀ ਨੂੰ ਬੁਲਾ ਕੇ ਸਾਰੇ ਪੱਖਿਆਂ ਪਰ ਕੂਚੀਆਂ ਮਰਾਤੇ, ਸਿਲਵਰ ਕਲਰ ਕਰਾਤਾ
ਇਹਨਾਂ ਨੇ ਸਾਰੇ ਪੱਖਿਆਂ ਪਰ ਕੂਚੀਆਂ ਮਾਰ ਦੇਣੀਆਂ।
ਤੇਰੇ ਵਿਆਹ ਦੀ ਗੱਲ ਹੈ ਇਹ, ਪਹਿਲਾਂ ਇਹਨਾਂ ਨੇ ਰੰਗ
ਨਵੇਂ ਪੱਖਿਆਂ ਨੂੰ ਵੀ।
ਸਾਲਾ ਜਲੂਸ ਹੀ ਕੱਢਤਾ।
ਕਰਵਾਇਆ
ਹਾਂ,
ਹੋਰ ਪੱਖਿਆਂ ਦੇ ਵਿੱਚ ਦੇ ਇੱਕ ਚੱਕਿਆ ਚ ਕੂਚੀ ਮਾਰ ਦੋ ਜੀ।
ਆ। ਨਹੀਂ,
ਆ ਮੈਨੂੰ ਕਹਿੰਦੇ ਆਏ ਨੂੰ ਦੇਖ ਅਸੀਂ ਕਿੰਨੇ ਸੋਹਣੇ ਪੱਖੇ ਬਣਾਤੇ। ਮਾਂ ਜਿਹੜਾ ਸਾਲਾ ਦੇਖੂਗਾ ਅਗਲੇ ਕਹਿਣਾ ਇਹ ਸਾਲੇ ਫੁੱਦੂ ਇਹਦੇ।
ਉਹ ਵੀਰ ਜੀ
ਹਾਂ
ਤੁਸੀਂ ਗਏ ਹੋਣੇ ਆ ਕਿਤੇ?
ਹਾਂ, ਕਿਤੇ ਬਾਹਰੇ ਤਾਂ
ਦੇਖ, ਪੱਖੇ ਕਰ ਦੋ, ਪੱਖੇ ਢੋਲੀਆਂ ਇਹ ਜਿਹਾ ਕੋਈ ਰੰਗ ਨਹੀਂ ਤੇ ਛੱਡਿਆ ਆ।
ਆਉਂਦੇ ਨੂੰ ਤਾਂ ਸਾਰੇ ਰੰਗ ਤੇ
ਆਪਣੇ ਅਚਾਰ ਵਾਲੇ ਸਾਰੇ ਪਰਪਲ ਪਰਪਲ ਕਰਤਾ। ਉਹਦੇ ਬਾਅਦ ਜੇ ਪੱਖੇ ਨੂੰ ਕਰਿਆ ਰੰਗ, ਪੱਖਾ ਚਲਾਤਾ। ਹਰੇ ਵਾਲੀ ਦੀਦੀ ਕਹਿੰਦੇ ਐਂ ਕਰਦੇ ਆ ਵੀ ਸਮੀਰ ਸੁੱਕ ਜੂਗਾ ਜਿੱਥੇ ਜਿੱਥੇ ਰੰਗ ਹੋਇਆ। ਪੱਖਾ ਚਲਾਤਾ,
ਉਹ ਪੱਖਾ ਚਲਾ ਤਾਂ ਆਲੇ ਦੁਆਲੇ ਨਿਸ਼ਾਨ ਹੀ
ਪੱਖੇ ਸੀ
ਆਲੇ ਦੁਆਲੇ ਚਿੱਟੇ ਹੀ
ਨਿਸ਼ਾਨ।
ਹਾਂ, ਡਿਜ਼ਾਈਨ ਪਾਤਾ।
ਚਿੱਟੇ।
ਨਾ, ਉਹ ਵੀ ਹੁਣ ਕਲਰ ਇਦਾਂ ਦੇ ਵੀ ਆ ਗਏ ਜੀ, ਜਿਹੜੇ ਨਾ ਇੱਕ ਵਾਰ ਸਾਰੇ ਪੇਂਟ ਜਾ ਕਰਕੇ ਫਿਰ ਐਂ ਬਰਸ਼ ਨਾਲ ਛਿੱਟੇ ਮਾਰਦੇ ਉਹਦੇ ਪਰ।
ਹਾਂ, ਅੱਛਾ,
ਉਹ
ਉਹ ਨਹੀਂ।
ਉਹ
ਇਹ ਉਹ ਟਰਾਈ ਲੱਗੀ ਦੇ ਕਰਨੇ ਜ਼ਿਆਦਾ ਇਹਨਾਂ ਨੇ, ਸਮਝ ਲਓ ਮਾਡਲ ਤਿਆਰ ਕਰਿਆ ਤਾਂ ਇਹ ਬਹੁਤ ਪੁਰਾਣੀ ਗੱਲ ਆ।
ਅੱਛਾ, ਜਿਵੇਂ ਹੁਣ ਆ ਫਿੱਕਾ ਕਲਰ ਹੈ, ਇਹਦੇ ਪਰ ਆਪਾਂ ਛਿੱਟੇ ਛਿੜਕ ਸਕਦੇ,
ਹਾਂ
ਹਾਂ,
ਜਿਵੇਂ ਬਰਾਊਨ ਕਲਰ ਦੇ ਕਿਤੇ ਕਿਤੇ।
ਹਾਂ, ਫਿਰ ਐਂ ਕਰਦੇ ਆ ਨਾ, ਉਹ ਕਿਆ ਕਹਿੰਦੇ ਹੁੰਦੇ ਆ, ਉਹ ਅ, ਜਿਹੜੇ ਅ, ਇੱਕ ਦੋ ਕੁ ਬੰਦੇ ਉੱਧਰ ਤੇ ਲਿਆਉਂਦੇ ਆ ਜਿਹੜੇ ਉਹ ਖਾਂਦੇ ਹੁੰਦੇ ਪਾਨ ਪਚਕਾਰੀ ਜੀ।
ਆਣੀ
ਓਹੋ,
ਚੱਲਣ ਡਿਜ਼ਾਈਨ ਡਿਜ਼ਾਈਨ ਮਿੰਟ ਚ ਪਾਏ ਉਹਨਾਂ ਨੇ ਫ੍ਰੀ ਚ।
ਆਣੀ ਆਏ ਫੇਰ ਲੋੜ ਨਹੀਂ ਸਾਨੂੰ।
ਉਹ ਨਹੀਂ, ਆ ਸੁੱਕ ਬ- ਬਿੰਦੂ ਆਹ ਕਲਰ ਵੀ ਇਦਾਂ ਦੀ ਹੋ ਜਾਣਾ ਸੁੱਕ ਕੇ ਕਿ
ਆ ਭਾਈ ਚੱਕੇ ਨਾ। ਹਾਂਜੀ, ਨਹੀਂ
ਨਾ ਨਾ
ਅਲੱਗ ਹੈ?
ਇਹ ਔਰੇਂਜ ਹੈ ਜੀ, ਇਹ
ਨਾ ਨਾ, ਇਹ ਗੂੜਾ ਹੈ,
ਹੈਂ?
ਇਹ ਔਰੇਂਜ ਸ਼ੇਡ ਹੈ ਜੀ।
ਇਹਨੇ ਹੋਰ ਗੂੜਾ ਹੋਣਾ।
ਹਾਂਜੀ, ਇਹ ਔਰੇਂਜ ਔਰੇਂਜ ਸ਼ੇਡ ਚ ਆਇਆ, ਇਹ ਕਰੀਮ ਚ ਆਣਾ ਹੈ।
ਆਹ
ਇਹ ਕਰੀਮ ਹੈ ਇਹ।
ਅੱਛਾ, ਮਤਲਬ ਇਹ ਕੰਧ ਦਾ ਲੱਗੇ ਸ਼ੇਡ, ਲੱਗ ਸ਼ੇਡ ਹੋਣਾ।
ਹਾਂ, ਇੱਥੇ ਛੇੜੇ ਇਹ ਤਾਂ ਚੱਲ ਹੁਣ ਕਰਤਾ ਇਹਨੇ, ਨਹੀਂ ਤਾਂ ਇੱਥੇ ਤੇ ਆਪਾਂ ਨੇ ਕੱਪ ਬੋਰਡ ਤਿਆਰ ਕਰਾਉਣਾ ਇੱਧਰ ਤਾਂ
ਲੈ ਦੇ ਦੇ ਸਾਰਾ ਆਏ ਕਰ।
ਹਾਂ,
ਫਿਰ ਇਹ ਤਾਂ ਕੱਪ ਬੋਰਡ ਚ ਲੁਕ ਜਾਣਾ।
ਲੁਕ ਜਾਣਾ।
ਤਾਂ ਹੀ ਚੱਲ ਹੋ ਗਿਆ, ਹੋ ਗਿਆ, ਹੁਣ ਕੋਈ ਚੱਕਰ ਨਹੀਂ।
ਹੂੰ,
ਜੋ ਜੋ ਹੋ ਗਿਆ ਪਰਮਾਤਮਾ ਵ- ਵਧੀਆ ਹੀ ਕਰਦਾ। ਅਹ ਬਾਕੀ ਹੁਣ ਹੋਰ ਕਿਹਨੇ ਕਿਹਨੇ ਜਾਣਾ ਆਪਣੇ ਨਾਲ ਜੀ?
ਹਰੀ ਵਾਲੀ ਭਾਬੀ ਤਿਆਰ ਆ।
ਤਿਆਰ ਆ? ਦੇਖ ਲੈ ਕਿਤੇ ਨਾ ਹੋਵੇ ਵੀ ਉੱਥੇ ਜਾ ਕੇ ਮੁੜ।
ਨਾ, ਦੀਦੀ ਨੇ ਫੋਨ ਕਰਿਆ।
ਉਹ ਤਾਂ ਕਹਿੰਦੀ ਮੈਂ ਤਾਂ ਤਿਆਰ ਖੜੀ ਆ, ਬਸ ਆ ਜਾਓ।
ਅੱਛਾ, ਖੜੀ ਆ।
ਹਾਂ, ਕੰਮ ਕੁਮ ਕਰਕੇ ਤਿਆਰ, ਕੰਮ ਕਰਾਉਂਗੀ ਜਿਹਨਾਂ ਨੇ ਕਰਿਆ।
ਜੇ ਮੈਂ ਹੁਣ ਮੈਂ ਵੀਡੀਓ ਬਣਾਉਂਦੇ ਨੇ ਜਾਣਾ ਜੀ, ਦੇਖਣਾ ਵੀ ਖੜੀ ਆ, ਜਿਹੜੇ ਐਂਗਲ ਨਾਲ ਇਹਨਾਂ ਨੇ ਗੱਲ ਕਰੀ ਵੀ ਮੈਂ ਤਿਆਰ ਖੜੀ ਆ।
ਉਹ ਨਾ
ਚਲੋ ਜੀ, ਫੋਨ ਐ ਕਰੋ, ਫੋਨ ਕਰਕੇ ਨੂੰ ਖੜਾ ਦਿੰਦੇ ਆ, ਜਾ ਤੂੰ ਖੜ ਜਾ।
ਆ ਜਾਣਾ ਉਹਨੇ, ਤੂੰ ਚੱਲ ਤੂੰ ਬਸ। ਉਹ ਮੈਂ ਹੁਣ ਫੋਨ ਕਰ ਦੇਣਾ, ਦੀਦੀ ਆ ਜਾ ਉੱਥੇ ਦੁਕਾਨ ਕੋਲ ਨੂੰ।
ਚਲੋ ਇਹਨਾਂ ਨੂੰ ਕੰਮ ਕਰਨਾ ਤਾਂ ਆਪਾਂ ਕਰ ਲਈਏ।
ਇਹਨਾਂ ਨੂੰ ਕੰਮ ਕਰ ਦੋ। ਅਹ ਅਸੀਂ ਹੁਣ ਜਾਣ ਦੀ ਤਿਆਰੀ ਦੇ ਵਿੱਚ ਆ ਜੀ।
ਚੱਲੇ।
ਆਪ
ਪਾਵਰ ਬੈਂਕ ਨੇ ਆਪਾਂ ਨੇ ਚੱਕ ਅਹ ਤੇ ਹੁਣ ਤੁਹਾਨੂੰ ਗਾਹਾਂ ਚੱਲ ਕੇ ਮਿਲੂੰਗੇ ਜੀ।
ਦੋ
ਅਹ ਕਿਆ ਹੋ ਗਿਆ ਪੁੱਤ? ਤਾਂ ਸਤਿ ਸ੍ਰੀ ਅਕਾਲ ਕਾਹਤੋਂ ਨਹੀਂ ਬੁਲਾਈ ਪਹਿਲਾਂ? ਤਾਂ ਚੱਕੀ ਫਿਰਦੀ ਸਭ ਜ਼ੋਰ ਤੇ ਬੁਲਾ ਸਤਿ ਸ੍ਰੀ ਅਕਾਲ ਪਹਿਲਾਂ, ਦੋ ਹੱਥ ਜੋੜ।
ਚਲੋ ਚਲੋ, ਹੁਣ ਟਾਈਮ ਹੋ ਗਿਆ। ਰੋ ਹੂੰ
ਕਿੱਥੇ ਨੂੰ ਚੱਲੀ ਆ? ਕੈਮਰੇ ਕਿਹਨੇ ਨੂੰ ਦੇਖ ਕੇ ਬੁਲਾਈ ਹੁੰਦੀ ਸਤਿ ਸ੍ਰੀ ਅਕਾਲ ਇੱਧਰ? ਹੈਂ?
ਨਾ ਨਾ
ਰੋਪੜ ਨੂੰ ਨਹੀਂ ਚੱਲੀ, ਉਧਰ ਨੂੰ ਮੂੰਹ ਕਰ ਪਹਿਲਾਂ। ਹਾਂ ਆ ਤਾਂ ਸੋਰੀ ਛੱਡ ਦੇ। ਚਲੋ ਠੀਕ ਹੈ ਜੀ, ਫਿਰ ਮਿਲਦੇ ਤੁਹਾਨੂੰ ਗਾਹਾਂ ਚੱਲ ਕੇ। ਵਾਹਿਗੁਰੂ ਸਤਨਾਮ। ਪਹੁੰਚ ਗਏ ਜੀ ਸ਼੍ਰੀ ਚਮਕੌਰ ਸਾਹਿਬ ਤੇ ਮਿਲੋ ਜੀ ਇੱਧਰ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਪਹੁੰਚ ਗਏ ਗੁਰੂਆਂ ਦੀ ਧਰਤੀ ਤੇ ਚਮਕੌਰ ਸਾਹਿਬ।
ਹਾਂ ਮਹਾਰਾਜ ਭਾਈ, ਹਾਂ ਜਿਹੜੇ ਹੜ੍ਹਾਂ ਹੁੜ੍ਹਾਂ ਵਾਲੀ ਸਿਚੁਏਸ਼ਨ ਹੈ ਵੀ ਸਾਰਿਆਂ ਨੂੰ ਵੀ
ਪਰਮਾਤਮਾ ਸੁੱਖ ਸ਼ਾਂਤੀ ਰੱਖੇ, ਮਹਾਰਾਜ ਚੜ੍ਹਦੀ ਕਲਾ ਰੱਖੇ ਸਾਰੇ ਨਗਰ ਨਗਰ ਖੇੜੇ ਨੂੰ ਸਾਰਿਆਂ ਨੂੰ ਪਰਮਾਤਮਾ ਸੁੱਖ ਸ਼ਾਂਤੀ ਬਖਸ਼ੇ।
ਜਿਹੜਾ ਹੜ੍ਹ ਹੁੜ ਜਿਹਦੀ ਸਿਚੁਏਸ਼ਨ ਆ ਉਹ ਵੀ ਹੱਲ ਕਰ ਦੇਵੇ ਮਹਾਰਾਜ।
ਉਹ ਵੀ ਹੱਲ ਕਰੂਗਾ ਪਰਮਾਤਮਾ, ਆਪੇ ਕਰੂਗਾ ਮਹਾਰਾਜ।
ਹਾਂ ਹਾਂ ਪਰਮਾਤਮਾ।
ਬਹੁਤ ਘਟ ਗਿਆ ਮੀਂਹ,
ਹਾਂ
ਆਪਾਂ ਕੌਣ ਹੁੰਦੇ ਪਰਮਾਤਮਾ ਕਰਨੇ ਵਾਲਾ ਜੋ ਕੁਛ ਕਰਨੇ ਵਾਲਾ
ਬਹੁਤ ਘਟ ਗਿਆ।
ਹਾਂ
ਹੈ ਨੀ।
ਇਹ ਕੁਦਰਤ ਦੇ ਰੰਗ ਆ।
ਲੋ ਜੀ,
ਹੌਲੀ ਹੌਲੀ ਹੌਲੀ
ਮੂੰਹ 'ਚ ਨਹੀਂ ਪਾਣੀ।
ਇੱਥੇ ਤੋਂ ਲੈਣਾ ਇੱਕ ਗਿਫਟ।
ਹਾਂ,
ਅਸੀਂ ਤਾਂ ਭੁੱਲੇ ਵੇ ਤੇ ਮ- ਭਾਬੀ ਨੇ ਯਾਦ ਕਰਾਇਆ।
ਦੇਖਣਾ ਸੀ।
ਤੇ ਸਤਿ ਸ਼੍ਰੀ ਅਕਾਲ ਜੀ। ਇਹਦੀ ਵੋਲਿਊਮ ਘਟਾ ਦੂੰਗੇ ਥੋੜੀ ਜੀ। ਸਤਨਾਮ ਵਾਹਿਗੁਰੂ। ਲਓ ਜੀ, ਹਾਂ ਹੁਣ ਇਹਨੇ ਇਹਨੇ ਵੀ ਬਣਾ ਕੇ ਰੌਲਾ ਪਾਉਣਾ।
ਅੱਛਾ, ਅੱਗੇ
ਹਾਂ
ਸੀਨਰੀ ਵਗੈਰਾ ਕਹਿੰਦੇ ਅੱਗੇ ਆ।
ਅੱਗੇ ਸੀਨਰੀ।
ਇਹਨੇ ਵੀ ਕੋ ਕਰਾਉਣਾ ਪੈਣਾ ਹੈ ਨੀ।
ਲਓ ਜੀ, ਹਾਂ
ਆਹ ਦੇਖੋ, ਉਰੇ ਆ ਜੀ।
ਆ ਵੀ ਆਈਟਮ ਠੀਕ ਆ ਨਾ।
ਇਹ ਚੀਜ਼ ਨਾ ਘਰ 'ਚ ਲਟਕਦੀ ਹੈ ਜਦ ਹਵਾ ਚੱਲਦੀ ਆ,
ਲੜਕੇ ਹਾਂ, ਉਹ ਆਏ ਹਿੱਲਦੀ ਆ।
ਹਾਂ
ਜਦ ਬੜੀਆਂ ਸੋਹਣੀਆਂ ਲੱਗਦੀਆਂ।
ਹਾਂ ਹਾਂ ਹਾਂ
ਹਾਂ
ਜਿਵੇਂ ਆਪਣੇ ਉੱਪਰ ਆ ਲੌਬੀ ਜਿੱਥੇ ਕੂਲਰ ਲਾਇਆ ਹੋਇਆ,
ਹਾਂ ਹਾਂ ਹਾਂ, ਉੱਥੇ ਹੋਣੀ ਆ ਇਹ।
ਹਾਂ
ਉੱਥੇ ਲਾ ਦੇਵੇ ਨਾ ਜੇ ਕਿਸੇ ਨੂੰ, ਬਹੁਤ ਸੋਹਣਾ ਲੱਗਣਾ ਇਹ।
ਹੂੰ, ਬਹੁਤ ਸੋਹਣਾ ਲੱਗਣਾ।
ਪਰ ਇੱਕ ਗਰਦ ਗੁਰਦ ਤੋਂ ਵੀ ਸੁਭਾਅ ਬਚਾਉਣਾ ਪੈਣਾ ਹੈ।
ਹਾਂ ਇਹ ਹਾਂ, ਬਸ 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 ਹਾਂ।
ਇਹ ਤਾਂ ਜਦ ਹਵਾ ਚੱਲਦੀ ਹੈ ਦੋਹੇ ਪਾਸੇ ਫੇਰ ਬੜਾ ਸੋਹਣਾ ਲੱਗਦਾ।
ਹਾਂ
ਅੱਛਾ ਹੈ ਫੋਟੋ ਇੱਧਰ
ਸਾਰੀਆਂ ਸੀਨਰੀਆਂ
ਸਿਮਰਨ।
ਮਹਾਰਾਜ ਸੱਚਾ ਪਾਤਸ਼ਾਹ।
ਦੇਖ।
ਨਾਮ ਜਪੋ ਕੇ ਆਈ ਠੀਕ ਆ।
ਓਏ ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ, ਕਰੋ ਉਹਨਾਂ ਨੂੰ ਮੂਹਰੇ ਨੂੰ ਢਾਲ ਜੇ।
ਸਾਰੀ ਉਹ ਤੂੰ ਪਰੇ ਖੜ ਜਾ ਪੁੱਤ, ਹੱਥ ਨਾ ਲਾ।
ਦੇਖੋ ਬੇ।
ਪੱਖੇ ਵੀ ਬੰਦੇ ਕਰ ਲਓ ਭਾਜੀ, ਕੋਈ ਚੱਕਰ ਨਹੀਂ ਹੈਗਾ। ਇੱਕ ਓੰਕਾਰ ਸਤਨਾਮ।
ਹਮ।
ਆ ਵੀ ਫੋਟੋ ਵਧੀਆ ਲੱਗੀ ਮੈਨੂੰ, ਹੋਰ ਦੇਖ ਲਓ ਕੱਢ ਕੇ।
ਦੇਖ ਦੇ, ਡਰ ਜਿਹਾ ਲੱਗਦਾ ਗਿਰਨਾ ਜਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਾ ਨਾ, ਇਹ ਇਹ ਇਹਨਾਂ ਚ
ਆ ਵੀ ਕਿੰਨੀ ਸੋਹਣੀ ਆ ਦੇਖੋ।
ਹਾਂ
ਹੂੰ
ਔਖੀ ਘੜੀ ਨਾ ਦੇਖਣ ਦੇਵੀਂ
ਹੂੰ।
ਆਪਣਾ ਬਿਰਦ ਸੰਭਾਲੇ, ਹੱਥ ਦੇ ਰੱਖ
ਸੰਭਾਲ ਆਪਣੇ ਕੋ
ਸਾਸ ਸਾਸ ਪ੍ਰਤੀਪਾਲੇ।
ਪ੍ਰਤੀਪਾਲ।
ਧੰਨ ਵਾਹਿਗੁਰੂ ਸੱਚਾ ਪਾਤਸ਼ਾਹ। ਹਾਂ, ਤੂੰ ਕਿਆ ਦੇਖਦੀ ਇੱਧਰ ਨੂੰ? ਹੋ
ਆਹ ਜਿਹੜੀ ਆ ਫੜੇ, ਆ ਵਾਲੇ ਫੜੇ, ਆ ਫੜੇ, ਮੂਰੇ ਤੇ ਮੂਰੇ ਤੇ ਫੜੇ। ਮੈਂ ਰੱਖ।
ਇੱਕ ਉਹ ਹੁੰਦਾ ਨਾ ਆਪਣਾ ਇਸ, ਇਸ ਘਰ ਪਰਿਵਾਰ ਤੇ ਮਹਾਰਾਜ ਮਿਹਰ ਭਰੇ ਹੱਥ ਰੱਖਿਓ, ਇਦਾਂ ਦੀ ਤੁਕ ਲਿਖੀ ਹੁੰਦੀ ਹੈ। ਇਹ ਵੀ ਠੀਕ ਹੈ
ਹਮ, ਇਹ ਵੀ ਸੋਹਣੀ ਲੱਗੀ। ਇਹ ਚ ਲਾਈਟ ਮੱਚਦੀ?
ਨਾ।
ਅੱਛਾ,
ਸਟੋਨ
ਸਟਾ ਸਟਾਣੀ।
ਸਟੋਨ ਹੀ ਹੈ।
ਸਟੋਨ
ਉਹ ਲੱਗਦਾ ਇਦਾਂ ਵੀ ਲਾਈਟ।
ਹੂੰ।
ਹਾਂ, ਜਾਂ ਉੱਪਰ ਤੇ ਪਿਆ ਨਾ ਚਾਨਣਾ ਜਿਹਾ ਫਿਰ ਲੱਗਦਾ।
ਹਮ।
ਇਹਦੇ ਪਿੱਛੇ ਤਾਂ ਉਹ ਉਹੀ ਆ, ਦੂਈਆਂ ਹੀ ਆ।
ਮੈਨੂੰ ਤਾਂ ਠੀਕ ਲੱਗੀ ਜੀ ਇਹ।
ਦੇਖ ਕੇ ਥੱਲੇ ਹੱਥ ਲਾ ਕੇ ਭਾਬੀ, ਥੱਲੜੀ ਸਾਡਾ।
ਹੈ ਜੀ, ਇਹ ਠੀਕ ਲੱਗੀ ਮੈਨੂੰ।
ਹਾਂ, ਇੱਧਰ ਦੇਖ ਤਾਂ ਉਹ
ਉਹ ਛੋਟੀਆਂ ਘਰ ਵਾਲੀਆਂ ਸੀਨਰੀਆਂ, ਉਹ ਜ਼ਿਆਦਾ ਛੋਟੀ। ਤੁਸੀਂ ਦੇਖ ਲਓ ਵਾਲੀ ਸਿਲੈਕਟ ਕਰਕੇ। ਨਹੀਂ, ਆਹ ਵਾਲੀ ਜਾਂ ਨੀਚੇ ਵਾਲੀਆਂ ਦੋ।
ਆ ਮੈਨੂੰ ਤਾਂ ਆਹ ਵਧੀਆ ਲੱਗੀ ਸਭ ਤੋਂ ਥੱਲੜੀ, ਜਿਹੜੀ ਸਭ ਤੋਂ ਪਹਿਲੇ ਕੱਢੀ ਤੀ ਤਾਂ।
ਪਹਿਲਾਂ ਚੱਕੀ ਦੀ ਜਿਹੜੀ ਉਹ
ਹਾਂ ਹਾਂ, ਚੱਲ ਇਹ ਦੇਖ ਲਓ।
ਹਾਂ, ਇਹਦਾ ਕਲਰ ਨਾ ਥੋੜਾ ਜਿਹਾ ਫੋਟੋ ਤਾਂ ਇਦਾਂ ਲੱਗਦਾ ਹਾਂ
ਉਹ ਦੇਖ ਲਓ,
ਇੱਧਰ ਰੱਖ ਲਓ, ਇੱਧਰ ਰੱਖ।
ਵੀ ਜਿਵੇਂ ਕਾਫੀ ਟਾਈਮ ਦੀ ਪਈ ਹੁੰਦੀ ਹੈ।
ਉਹ ਦੇਖ ਲਓ। ਜਿਹੜੀ ਉਹ ਤੁਹਾਨੂੰ ਲੱਗੀ ਉਹ ਠੀਕ ਹੈ।
ਹਾਂ ਤਾਂ ਹਾਂ ਹਾਂ
ਉਹਦੇ ਵਿੱਚ ਵੀ ਸਟੋਨ ਲੱਗੇ ਹੋਏ ਆ।
ਆਹ
ਨਾਮ ਜਪੋ, ਕਿਰਤ ਕਰੋ, ਵੰਡ ਛਕੋ।
ਹੂੰ
ਹਾਂ, ਕੰਮ ਵੀ ਇੱਕ ਨਹੀਂ ਚੱਲਣਾ ਚਾਹੀਦਾ
ਹਾਂ
ਹਮ
ਜਿੱਦਾਂ ਲਿਖਿਆ ਵਾ।
ਸਹੀ ਗੱਲ।
ਇਹ ਕਿੰਨੇ ਦੀ ਪਊਗੀ ਭਾਜੀ?
ਦੇਖ ਲਓ।
ਤੁਸੀਂ ਆ ਕਿੰਨੇ ਸੋਹਣੇ ਸੋਹਣੇ ਗਿਫਟ
ਹਾਂ, ਦੇਖ ਲਓ।
ਆਈਦਾ ਬਹੁਤ ਹੁੰਦਾ ਤਾਂ ਅੱਗੇ
ਹਾਂ।
ਹੂੰ
ਇਹਨੇ ਨਾ ਐ ਘੁੰਮਣਾ। ਇੱਕ
ਇਹ ਵਾਲੀ ਵੀਰ ਜੀ ਚਾਰ ਸੌ ਨੱਬੇ ਦੀ ਹੈ, ਇਹ ਸਾਢੇ ਅੱਠ ਸੌ ਦੀ ਹੈ।
ਠੀਕ ਹੈ ਜੀ, ਕਰ ਲੈਂਦੇ ਤੁਹਾਡੇ ਨਾਲ ਐਡਜਸਟਮੈਂਟ।
ਕੋਈ ਨਹੀਂ, ਕੋਈ ਗੱਲ।
ਲਓ ਜੀ, ਢੋਲਕੀਆਂ, ਛੈਣੇ, ਇਹ
ਆਹ ਦੇਖੀ, ਐਂ ਲੱਗਦਾ ਜਿਵੇਂ ਨਾ ਸ਼ੇਰ ਬਾਹਰ ਨੂੰ ਆ ਜਾਊ।
ਫੇਰ ਬਾਹਰ।
ਦੇਖਿਆ ਇਹ ਜੀ
ਚਰਖਾ। ਹਾਂ, ਇਹ ਇਹਨੂੰ ਥ੍ਰੀ ਡੀ ਕਹਿੰਦੇ ਆ, ਥ੍ਰੀ ਡੀ।
ਇਹ ਫਾਈਵ ਡੀ ਚ ਆ ਗਈ ਜੀ।
ਅੱਛਾ, ਫਾਈਵ ਡੀ ਚ ਆ ਗਈ ਇਹ।
ਚੀਜ਼ ਦੇਖੋ ਵੀ ਬਾਹਰ ਨੂੰ ਆ ਜਾਊਗੀ।
ਹਾਂ ਹਾਂ।
ਹੂੰ, ਉੱਪਰ
ਐਵੇਂ ਆਪਣੀ ਫੋਟੋ ਬਣ ਸਕਦੀ ਆ ਫਾਈਵ ਡੀ।
ਬਣਾ ਸਕਦੇ ਆ, ਜਿੰਨਾ ਗੁੜ ਪਾਉਂਗੇ ਉਨਾ ਮਿੱਠਾ।
ਹਾਂ, ਕਰਕੇ ਉਹਨਾਂ ਹੀ ਮਿੱਠਾ ਹੋ ਜਾਣਾ।
ਹਾਂ ਵੀ ਸੋਹਣਾ
ਇਹਦਾ ਪੁੱਛ ਲੈ, ਇਹਦਾ ਇਹ ਕਿਹੜੇ ਇਹ ਕਿੰਨੇ ਚ ਤਿਆਰ ਹੁੰਦੀ ਹੈ ਜੀ ਇਹ?
ਹਾਂ,
ਪਰ ਹੋਰ ਚੀਜ਼ ਆਈਟਮ ਹੋਰ ਆ ਇਹਦੇ ਚ ਸ਼ੀਸ਼ਾ ਨਾ ਇੱਕ ਆਪਾਂ ਉਹ ਦੇਖਦੇ ਨਹੀਂ ਹੁੰਦੇ ਪਹਿਲਾਂ, ਅਮ ਬਹੁਤ ਟਾਈਮ ਪਹਿਲਾਂ ਆਉਂਦਾ ਤਾਂ ਇੱਕ ਬਿੰਦੀ ਜਿਹੀ ਵਾਲੀ ਆ ਜਾਂਦੀ ਸੀ ਫੋਟੋ, ਜਾਂ ਉਹਨੂੰ ਥੋੜਾ ਜਿਹਾ ਬਹੁਤ ਥੋੜਾ ਜਿਹਾ ਕਿ ਬਹੁਤ ਧਿਆਨ ਨਾਲ ਲਾ ਕੇ ਦੇਖਦੇ ਤਾਂ ਵਿੱਚ ਇੱਕ ਓਂਕਾਰ ਦਿਖਦਾ ਹੁੰਦਾ ਤਾ ਉਹਦੇ।
ਆਹੋ।
ਹਾਂ, ਉਹ ਹੁੰਦੀ ਸੀ ਹੁਣ, ਪਰ ਹੁਣ ਆਪਾਂ ਦੇਖੀ ਨਾ।
ਹਾਂ,
ਇੱਕ ਮੈਂ ਕਹਿੰਦੀ ਸੀ ਆਹ ਦੇਖ ਲਓ ਚਾਹੇ।
ਇਹ ਕਿਹਦੇ ਵਾਸਤੇ ਦੇਖ ਲਵੇ? ਇਹ ਟੰਗੂਗੀ ਕਿੱਥੇ? ਕੋਈ ਹੈਗਾ ਇਹੋ ਜਿਹਾ ਕਮਰਾ ਤੁਹਾਡੇ ਕੋਲ ਵੀ ਜਿਹਦੇ 'ਚ ਜਿੱਥੇ ਟੰਗਣਾ ਵੀ ਇਹ ਵਧੀਆ ਹੋ?
ਨਹੀਂ, ਕੋਈ ਨਾ, ਬਾਅਦ ਚ।
ਹਾਂ, ਬਾਅਦ ਚ ਦੱਸਦੀ ਹੈ।
ਚਲੋ ਕਰ ਲਓ ਸਿਲੈਕਟ।
ਚਲੋ ਠੀਕ। ਲੋ ਜੀ, ਭਾਬੀ ਨੇ ਆਹ ਸਿਲੈਕਟ ਕਰ ਲਈ ਫੋਟੋ ਹਰੇ ਵਾਲੀ ਨੇ, ਕਹਿੰਦੀ ਇਹ ਗਿਫਟ ਮੈਂ ਦਊਂਗੀ।
ਹੂੰ।
ਤੇ ਇੱਧਰ ਜਿਹੜਾ ਅਸੀਂ ਸਿਲੈਕਟ ਕੀਤਾ ਸੀ ਤੇ ਉਹ ਆ ਪਿਆ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਮਹਾਰਾਜ ਰੱਖੇ ਸਭ ਨੂੰ।
ਵਨ। ਸਭ ਤੋਂ ਪਹਿਲਾਂ ਮੈਂ ਇਹੀ ਫੋਟੋ ਚੱਕੀ ਸੀ।
ਨਹੀਂ, ਵਧੀਆ ਹੈ, ਸਹੀ ਆ, ਸਹੀ ਆ ਫੋਟੋ।
ਮੇਰੇ ਵੀ ਪਹਿਲਾਂ ਪਹਿਲਾਂ ਮੇਰੇ ਵੀ ਇਹੀ ਦਿਮਾਗ ਚ ਆਈ ਤੀ।
ਇੱਕ ਗੱਲ ਹੈ ਨਾ, ਜਿਹੜੀ ਪਹਿਲਾਂ ਚੱਕ ਲਈ ਚੀਜ਼ ਮਨ ਨੂੰ ਲੱਗ ਜਾਂਦੀ ਹੈ।
ਹਾਂ ਹਾਂ, ਲੱਗ ਜਾਂਦੀ।
ਹਾਂ, ਫਿਰ ਬਾਅਦ ਚ ਬੰਦਾ ਉਹ ਹਾਂ ਹਾਂ, ਚਾਹੀਦਾ ਵੀ ਇਦਾਂ ਹੀ ਆ।
ਨਾਲੇ ਇੱਕ ਗੱਲ ਆ ਵੀ ਵਧੀਆ ਵੀ ਹੈ, ਮਹਾਰਾਜ ਦਾ ਉਹ ਆ ਲਿਖਿਆ ਉੱਪਰ। ਠੀਕ ਨੀ ਗੱਲ?
ਆ ਜਾਓ ਭਾਜੀ, ਆ ਜਾਓ।
ਹਾਂਜੀ ਪੁੱਤ।
ਹਾਂਜੀ, ਹੁਣ ਇਹ ਵੀ ਗੰਨੇ ਵਾਲੇ ਖੇਤ ਚ ਬੜੀ ਵੀ ਹੈ।
ਲੈ ਲੈ ਸੰਦੀਪ, ਸੰਦੀਪ ਪਾਣੀ ਲੈ ਲੈ।
ਸੰਦੀਪ ਲੈ ਲਾ ਪਾਣੀ। ਇਹ ਵੀ ਰੀਤ ਵੀ ਗੰਨੇ ਵਾਲੇ ਖੇਤ 'ਚ ਬੜੀ ਹੋਈ ਹੈ, ਇਹ ਵੀ ਕਹੀ ਜਾਂਦੀ ਜੀ ਮੈਂ ਆਹ ਲੈਣਾ, ਉਹ ਲੈਣਾ। ਵਾਹਿਗੁਰੂ।
ਨਿਆਣੇ ਕਾਤੇ ਗਏ?
ਹੂੰ, ਲੈ ਭਰਾਵਾ,
ਉਹ ਆ ਟੈਡੀ ਜੇ ਊਂ ਬੜੇ ਸੋਹਣੇ ਲੱਗੇ, ਘਰ ਸਾਂਭਣੇ ਬੜੇ ਔਖੇ ਨੇ।
ਕਿਆ ਚੀਜ਼?
ਆ ਟੈਡੀ, ਆ ਟੈਡੀ ਦੇਖ ਲੈ।
ਟੈਡੀ ਹੁਣ ਆ ਫਰੋਜੀ ਜੀ ਕਿੰਨਾ ਸੋਹਣਾ ਲੱਗਦਾ ਵੀ ਇਹ ਚੱਕ ਲਾ, ਘਰੇ ਨਹੀਂ ਇਹ ਸਾਂਭ ਹੁੰਦੇ।
ਸੱਚੀ
ਮਾਂ ਪਤਾ ਨਹੀਂ, ਪਹਿਲਾਂ ਤਾਂ ਮੈਂ ਮੈਂ ਤਾਂ ਉਲਝ ਗਿਆ ਤਾਂ ਮਾਂ ਪਤਾ ਨਹੀਂ ਕਿਆ ਕਹੀ ਜਾਂਦੀ ਇਹ ਟੇਢੀ ਜੀ।
ਟੇਢੀ ਜੀ
ਮਾਂ ਵੀ ਟੇਢੀ ਜੀ ਕੌਣ ਆ ਗਈ ਉਰੇ?
ਟੈਡੀ ਕਿਆ
ਤੇ
ਉਹ ਮੈਨੂੰ ਤਾਂ ਟੇਢੀ ਸੁਣਿਆ।
ਇਹ ਸੋਹਣਾ ਹੀ ਲੱਗਦਾ, ਦੇਖਿਓ।
ਹਾਂ ਹਾਂ, ਉਹ ਇੱਥੇ ਕਿਹੜੀ ਚੀਜ਼ ਨੀ ਮੈਨੂੰ ਇਹ ਦੱਸ ਵੀ ਆਹ ਚੀਜ਼ ਦੁਕਾਨ 'ਚ ਪਈ ਕੋਈ ਬੁਰੀ ਲੱਗਦੀ ਹੈ?
ਬੁਰੀ ਲੱਗਦੀ ਆ।
ਨਹੀਂ ਨਹੀਂ, ਸੋਹਣੀ ਹੈ ਸਾਰੀ।
ਹਾਂ,
ਸਾਰਾ ਕੁਛ ਸੋਹਣਾ ਪਿਆ ਉਰੇ।
ਜੇ ਸੋਹਣਾ ਪਿਆ ਤਾਂ ਲੈਂਦੇ ਅਗਲੇ।
ਆਹ ਉੱਪਰ ਤੇ ਕੱਢਣਾ ਪੈਣਾ ਇਹਦਾ। ਇਹ ਇਹ ਆਹ ਇਹ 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 ਨਿਕਲ ਜਾ ਯਾਰ, ਮੇਰੇ ਹੱਥ 'ਚ ਕੈਮਰੇ ਦਾ ਕਵਰ ਫੜ, ਮੈਂ ਕੱਢਾਂ।
ਬੱਲੇ ਬੱਲੇ ਉੱਥੇ ਪਈਆਂ ਹੁੰਦੀਆਂ ਤੇ ਬਹੁਤ ਇੱਥੇ ਨੇ।
ਰਹਿਣ ਦੋ।
ਹਾਂ, ਕਿਆ ਲੈਣਾ? ਆ ਟੌਮੀ ਹੈ, ਟੌਮੀ ਵੱਢੂਗਾ ਤੈਨੂੰ, ਦੰਦੀਆਂ ਮਾਰ ਮਾਰ ਕੇ ਖਾ ਜੂਗਾ। ਨੇ ਟਾਈਗਰ ਆ, ਟਾਈਗਰ ਦੇਖ ਲਾ।
ਨਹੀਂ ਭਾਈ, ਦੇ ਤਾਂ ਪੂਰੇ ਪੂਰੇ ਕਿਆ ਸੋਹਣੇ ਆ।
ਹੂੰ, ਮਹਾਰਾਜ ਸੱਚੇ ਪਾਤਸ਼ਾਹ।
ਕਾਰਡ ਲਾ ਦੇ ਦੀਦੀ।
ਹਾਂ, ਇੱਧਰ ਇੱਧਰ ਫਾਸਟ ਸਪੀਡ ਥੋੜੀ ਜੀ। ਤੂੰ ਤਾਂ ਭਾਜੀ ਸਾਰੇ ਹੀ ਦੇੜ ਲਿਆ ਥੱਲੇ ਨੂੰ, ਕਰੇ ਗਿਆ ਥੱਲੇ ਨੂੰ।
ਕੋਈ ਨਹੀਂ, ਕੋਈ ਨਹੀਂ, ਇਹ ਖਤਮ ਹੋ ਗਿਆ ਜੀ, ਤਾਂ ਉਤਰ
ਅੱਛਾ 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 ਅੱਛਾ।
ਡੈਡੀ ਨੇ ਮਾਰਨੀ ਇਹਨੂੰ ਨਾਲ।
ਕੁਛ ਨਹੀਂ ਕਹਿਣਾ, ਮੈਂ ਕਿਆ ਕਹਿਣਾ ਇਹਨੂੰ। ਆਹ ਤੁਹਾਡਾ ਬਲ ਜਾ ਪੈ ਗਿਆ ਉੱਤੇ।
ਗੱਡੀ ਲੈਣੀ ਆ
ਕੋਈ ਨਹੀਂ ਕੋਈ ਨਹੀਂ, ਮੈਂ ਸਭ ਕਰ ਦੂੰਗਾ ਤੁਹਾਨੂੰ।
ਅੱਛਾ ਅੱਛਾ।
ਇਹਦਾ ਮੈਂ ਆਪੇ ਕਰਾਂ।
ਇਹਨਾਂ ਢਿੱਡ
ਛੋਟਾ ਘੱਟ ਹੋ।
ਕਈਆਂ ਦੀ ਤਾਂ ਬਹੁਤ ਸਪੀਡ ਹੁੰਦੀ ਆ, ਉਹ ਬਹੁਤ ਉਹਦੇ ਨਾਲ ਕੰਮ ਕਰਦੇ ਸੁਪਰ ਫਾਸਟ। ਪਰ ਉਹ ਜਿਹੜੇ ਪੱਕੇ ਲੱਗੇ ਵੇ ਆ, ਉਹ ਕੰਮ ਕਰੀ ਜਾਂਦੇ ਆ ਦੜਾ ਦੜ। ਉਹ ਇੱਧਰ ਘੱਟ ਰਹਿ ਜਾਣਾ ਤੁਹਾਡਾ ਹੋਰ ਕਿ ਵੱਧ ਕੱਟ ਲਿਆ ਉੱਧਰ?
ਟੈਨਸ਼ਨ ਨਾ ਲਓ।
ਚਲੋ। ਹਾਂ ਪੁੱਤ, ਹਾਂ, ਕਿਆ ਕਹਿੰਦੀ? ਕੁਛ ਲੈਣਾ? ਮੰਮਾ ਨੂੰ ਦੱਸ ਦੇ ਕੁਛ ਲੈਣਾ, ਮੈਂ ਇੱਧਰ ਆ ਪੈਕ ਕਰਾ ਲਵਾਂ ਪੁੱਤ।
ਬਸ ਆ ਡੈਡੀ ਕਹਿੰਦਾ ਮੈਂ ਪੈਸੇ ਦੇ ਦੂੰਗਾ, ਫਿਰ ਤਾਂ ਕਰਾ ਦਿੰਦੀ।
ਹਾਂ,
ਉਹਨਾਂ ਮੰਮਾ ਨੂੰ ਪੁੱਛ, ਮੰਮਾ ਨੇ ਤਾਂ ਦਵਾ ਦੇਣਾ। ਗੂਗਲ ਪੇ ਚਾਰਜ ਤੇ ਦੇ ਦੇਵੇ। ਹਾਲੇ ਤਿਆਰ ਹੋ ਗਈ ਮੰਮੀ ਦੇ ਮਗਰ ਪੈਣ ਦੀ।
ਗੂਗਲ ਪੇ ਹੈਂਗ ਹੋਇਆ ਵਾ ਅੱਜ ਵਿਚਾਰਾ।
ਇਹ ਜੀ ਆ ਦੇਖੋ, ਇੱਕ ਚੀਜ਼ ਦਿਖਾਵਾਂ।
ਹਾਂ, ਇਹ ਕਿਆ ਵੀ?
ਆ ਦਿਖਾਵਾਂ ਤੁਹਾਨੂੰ ਚੀਜ਼ ਇੱਕ।
ਹੂੰ
ਇਹ ਨਾ ਮੈਂ ਨਾ ਫੋਨ ਤੇ ਦੇਖੀ ਸੀ, ਜਿਵੇਂ ਨਾ ਹੁਣ ਆਹ ਉੱਪਰ ਚੜ ਗਿਆ।
ਹੂੰ ਹੂੰ ਬਸ ਇੱਕ ਦਿਹਾੜੀ ਹੋਇਆ ਇਹਨਾਂ ਨੇ ਕੱਢਣੀ ਤੁਹਾਡੇ ਕੋਲ। ਨਿਆਣਿਆਂ ਨੇ ਨਿਆਣਿਆਂ ਨੇ ਆਪ ਕਿਸ
ਆ ਦੇਖੋ, ਆ ਦੇਖੋ, ਆ ਦੇਖੋ, ਆ ਕਿੰਨਾ ਸੋਹਣਾ ਜਾਂਦਾ
ਨਿਆਣਿਆਂ ਨੇ ਨਿਆਣਿਆਂ ਨੇ ਬਣਾ ਦੇਣੀ ਇਹਦੀ ਉਹ ਬੱਤਕਾਂ ਦਾ।
ਰੇਲ। ਹਾਂ।
ਆ। ਤੁਸੀਂ ਹੁਣ ਆਪ ਵੀ ਵਧੀਆ ਲੱਗਦਾ ਨਾ। ਉਹ ਤੋਰਿਆ ਹੀ ਨਹੀਂ ਵਿਚਾਰਾ।
ਔਰ ਡਰ ਗਿਆ ਮੇਰੇ ਤੇ।
ਯਾਰ ਸਵਿਚ ਔਨ ਕਰੋ ਭਾਈ।
ਹਾਂਜੀ,
ਕਿੰਨੇ ਜਾਣਗੇ?
ਸਵਿਚ ਹੈ ਨਾ, ਸਵਿਚ।
ਇਹ ਤਾਂ ਸਵਿਚ ਆ, ਇੱਥੇ ਤੇ ਆਪੇ ਚੜਨਾ ਇਹਨਾਂ ਨੇ ਉੱਪਰ ਵੀ।
ਅੱਛਾ,
ਹਾਂ, ਇਹ ਇਹ ਹਾਂ ਪਾ ਦੇ
ਲੈ
ਆਏ ਆ ਦੇ,
ਜਾਂਦੇ ਭੱਜੇ ਉੱਪਰ ਨੂੰ ਦੜਾ ਦੜਾ।
ਲੈ
ਇਹ ਕਿੰਨੇ ਸੋਹਣੇ ਲੱਗਦੇ ਆ।
ਲੈ
ਉਹ ਬਸ ਆ ਆਦਾ ਸਿਸਟਮ ਵਧੀਆ ਤਾਂ ਬੱਤਕਾਂ ਹੋਰ ਚਾਹੀਦੀ ਤੇ ਦੋ ਚਾਰ।
ਲੈ ਲੈ
ਵੀਰ ਜੀ, ਇਹ ਕਿੰਨੇ ਦਾ?
ਲੈ
ਇਹ ਬੈਗਣਾ ਦੇ ਲੈ, ਇਹ ਨਹੀਂ ਲੈਣਾ ਹੈਗਾ, ਇਹ ਨਹੀਂ ਲੈਣਾ ਬੱਤਕਾਂ ਬੱਤਕਾਂ।
ਇਹ ਤੈਨੂੰ ਨਹੀਂ ਦੇਖਦੀ ਸੀ ਮੈਂ।
ਇਹ ਬੱਤਕਾਂ ਬੁੱਤਕਾਂ ਇਹ ਤੇਰੇ ਕੰਮ ਦੀਆਂ ਨਹੀਂ ਹੈਗੀਆਂ ਪੁੱਤ।
ਲੈ ਲੈ, ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ, ਲੈ ਭੱਜ ਲਈ।
ਜਾਂਦੀਆਂ ਭੱਜਦੀਆਂ ਭੱਜਦੀਆਂ।
ਲੈ ਦੇਖ ਲੈ ਭਾਈ, ਲੈ।
ਚਲੋ, ਇਹ ਤਾਂ ਥੱਕ ਗਈਆਂ, ਕਾਹਨੂੰ ਹੁਣ।
ਇੱਕ ਨਾ ਟਾਡੀ ਜਿਹਾ ਹੁੰਦਾ ਵੀਰ ਜੀ, ਜਿਵੇਂ ਨਿਆਣਾ ਪਿਆ ਉਹਦੇ ਪਿੱਛੇ ਐਂ ਥੱਪੜ ਨੇ ਜਾਂ ਉਹ ਤਾਂ ਨਹੀਂ ਹੈਗਾ ਆਪਣੇ ਛੋਟੇ ਜਿਹੇ ਬੱਚੇ ਵਾਲਾ?
ਇਹ ਕਿਆ ਕਹਿੰਦੇ ਰੀਤ, ਇਹ ਰੀਤ ਦੇਖ,
ਕਿਆ ਵਧੀਆ ਲੱਗਿਆ ਨਾ?
ਨਹੀਂ, ਉਹ ਤਾਂ ਮੈਨੂੰ ਵਧੀਆ ਲੱਗਿਆ
ਇਹ ਨਹੀਂ।
ਇਹ ਰੀਤ ਦੇਖ ਪਰ
ਇਹਨੂੰ ਤਾਂ ਇਹ ਕਹਿੰਦੀ ਮੈਨੂੰ ਨਹੀਂ ਉਹ ਵਧੀਆ ਲੱਗਿਆ। ਮੈਂ ਇਹ ਤਾਂ ਗੱਡੀ ਤੇ ਅੜੀ ਅੜੀ ਹੋਈ ਜਾਂਦੇ।
ਦੇਖੀ ਪਰੀ,
ਇਹ ਤਾਂ ਭੈਣੇ ਲਿਆ ਕੇ ਸਾਰੀਆਂ ਫਰਾਕਾਂ ਖੜਕਾਤੀਆਂ ਇਹਦੀਆਂ ਕਿ ਜਾਸਮੀਨ
ਆ ਦੇਖ ਲੈ ਪਰੀ।
ਫਰਾਕਾਂ ਫਰੂਕਾਂ ਜਿਹਦੇ ਆਪਾਂ ਖੋਲ ਕੇ ਗੁੱਤਾਂ ਦੀਆਂ ਆਲੇ ਦੁਆਲੇ ਤੇ ਫੰਗ ਕਿਤੇ ਆਪ ਕਿਤੇ ਗੁੱਡੀ ਜੀ।
ਹਾਂ,
ਹੈ ਕਿਆ ਸੋਹਣੀ
ਜਾਸਮੀਨ ਲੈ ਕੇ ਆਈ ਤੇ ਜਨਮ ਦਿਨ ਨੂੰ।
ਅਹ
ਪਰੀ, ਪਰੀ।
ਇਹਨੂੰ ਹੈ ਨਹੀਂ ਇੰਨਾ, ਇਹਨਾਂ ਟੇਡੀਆਂ ਟੁੱਡੀਆਂ ਦਾ ਨਹੀਂ ਹੈਗਾ। ਦੇਖਣਾ ਖੜ ਜਾ, ਦਿਖਾਉਂਦੀ ਆ। ਤੋੜਨਾ ਦੇਈ, ਆਪੇ ਮਾਰਨੀ।
ਮੰਗ ਲਾ।
ਹਾਂ, ਇਹਦੇ ਤੇ ਇੱਕ ਤੇ ਫੋਟੋ ਤੇ ਲਿਖਣਾ ਹਰੀ ਵਾਲੀ ਭਾਬੀ ਤੇ ਇੱਕ ਪਰ ਲਿਖਣਾ ਜੀ ਸੁੱਖੋ ਭੈਣ ਜੀ ਮਾਲਾਂ ਵਾਲੇ। ਆ ਕਵਰ ਚੱਕ ਕੈਮਰੇ ਦਾ ਇੱਥੇ ਹੀ ਰਹਿ ਜਾਣਾ।
ਚਾਹੇ ਨੇਤਰ ਵੀਰ ਜੀ ਦਾ ਨਾਂ ਲਿਖਾ ਦੋ।
ਨਾ ਨਾ, ਸੁੱਖੋ ਭੈਣ ਜੀ ਲਿਖੋ ਤੁਸੀਂ,
ਨੇਤਰ ਵੀਰ ਜੀ ਲਿਖਾ ਕੇ ਸੁੱਖੋ ਭੈਣ ਜੀ ਲਿਖਾ ਲਓ।
ਕੋਈ ਲੋੜ ਨਹੀਂ ਹੈਗਾ। ਜੇ ਸੁੱਖੋ ਭੈਣ ਜੀ ਲਿਖਤਾ ਗੱਲ ਖਤਮ ਆ ਬਸ।
ਨਾ।
ਫਿਰ ਨੇਤਰਵੀਰ ਜੀ ਕਾ ਵਾਸਤੇ ਲਿਖਾਉਣਾ? ਹੱਟ ਪਿੱਛੇ ਨੂੰ ਕਰ ਲੈ ਇਹਨੂੰ। ਵਾਹਿਗੁਰੂ ਸਤਨਾਮ।
ਕੋਈ ਛੋਟੀ ਜਿਹੀ ਗੱਡੀ ਦਾ ਤਾਂ ਦੇਖ ਆ ਲੈ ਲਾ ਜੇ ਲੈਣੀ ਹੈ।
ਛੋਟੀ ਗੱਡੀ ਵੀ ਢਾਈ ਤਿੰਨ ਸੌ ਤੋਂ ਘੱਟ ਨਹੀਂ ਮਿਲਣੀ। ਜਿਹੜੀ ਘਰ ਪਈ ਤੀ ਗੱਡੀ ਉਹ ਕਿੱਥੇ ਆ ਜੀ? ਨਾ ਹੁਣ ਦੇਖਿਆ। ਹਾਂ, ਇਹਨੂੰ ਹਜੇ ਇਹੀ ਨਹੀਂ ਪਤਾ ਲੱਗਿਆ ਵੀ ਮੈਂ ਲੈਣਾ ਕਿਆ, ਕਦੇ ਉਧਰ ਨੂੰ ਭੱਜਦੀ ਕਦੇ ਇੱਧਰ ਨੂੰ।
ਇੱਥੇ ਦੇਖ ਲਈ ਤੀ ਇਹਨੇ।
ਇੱਕ ਇਹਦੇ ਤੇ ਲਿਖ ਦੋ ਸੁੱਖੋ ਭੈਣ ਜੀ ਜੀ।
ਬੜੇ ਬੜੇ।
ਹਾਂਜੀ ਹਾਂਜੀ ਹਾਂ, ਇਹ ਬੜਾ ਲਾਉਣਾ ਪੈਣਾ ਇਹਨਾਂ ਨੂੰ ਥੋੜਾ ਜਿਹਾ, ਤਾਂ ਪੂਰਾ ਆਉਣਾ, ਛੋਟੇ ਤੋਂ ਪੂਰਾ ਨਹੀਂ ਆਉਣਾ ਹੈਗਾ।
ਹੂੰ, ਸਾਫ ਜਾਣਾ।
ਮਹਾਰਾਜ
ਕਿਆ ਲੈਣੀ ਆ?
ਕਿਆ ਹੈ ਉਹਨਾਂ ਨੂੰ। ਹੁਣ ਤੁਸੀਂ ਗੱਡੀ ਚ ਨੂੰ ਲੈ ਚਲੋ, ਮੈਂ ਪੇਮੈਂਟ ਦੇ ਕੇ ਆਉਣਾ।
ਬੱਸਾਂ ਦੇ।
ਹਾਂ
ਆਹੋ, ਸਾਨੂੰ ਤਾਂ ਪਤਾ ਹੀ ਤਾਂ।
ਹਾਂ, ਪਤਿਆ ਸਤਿਆ ਕੇ ਇਹਨੂੰ ਲੈ ਚਲੋ। ਲਾਈਟ ਗਈ ਜੀ ਭੱਜ, ਐਨ ਟਾਈਮ ਨਾਲ।
ਚਲੋ ਚੱਲੀਏ
ਹਾਂ, ਸਾਡਾ ਕੰਮ ਵੀ ਨਿਬੜ ਗਿਆ
ਪੁੱਤ।
ਤੇ
ਜੀ
ਮਿਲਦੇ ਆ ਜੀ ਤੁਹਾਨੂੰ
ਚੱਲ ਆ ਚੱਲੀਏ।
ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਮੈਂ ਲੈ ਕੇ ਆਉਂਦਾ ਫੋਟੋਆਂ ਤੇ
ਕਿਤੇ ਤੇ ਨਾ ਆਪਾਂ ਉਹ ਲਾਉਂਗੇ, ਲੇਜ ਲਾਉਂਗੇ।
ਹਾਂ
ਚਲੋ ਅੱਜ ਤੀਜੀ ਲਵਾਉਂਗੀ ਮੈਂ। ਨਹੀਂ ਕਰਾਉਣਾ ਨਹੀਂ ਪੁੱਤ। ਹਾਂ
ਅਨ-
ਕਿੱਥੇ ਦੇ ਦੇਣੀ ਮਾੜਾ।
ਹਾਂ, ਗੱਡੀ ਚ ਦੀਦੀ ਕਹਿੰਦੇ ਪੈਸੇ ਦੀ।
ਕੋ ਜੋ ਹਾਂ ਉਹ ਮੈਂ ਕਿਹੜੇ ਮੰਗਦਾ। ਲੈ
ਦੇਖੀ ਹੁਣ ਕਿਆ ਕਰਦੀ ਹੈ।
ਕਵਰ ਚੱਕ ਲੈ ਕੈਮਰੇ ਦਾ।
ਨਹੀਂ, ਉੱਥੇ ਪਿਆ।
ਠੀਕ ਆ।